ਨਵਦੀਪ ਜਲਬੇੜਾ, ਨਵਦੀਪ ਹਰਿਆਣੇ ਵਾਲਾ, ਸਤਾਰਾਂ ਤਰੀਕ ਦਿਨ ਬੁੱਧਵਾਰ ਡੀਸੀ ਦਫ਼ਤਰ ਅੰਬਾਲਾ ਵਿਖੇ ਵੱਡਾ ਇਕੱਠ ਹੋਣ ਜਾ ਰਿਹਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਨਵਦੀਪ ਜਿਹੜਾ ਮੁੰਡਾ ਜਲਵੇੜੇ ਵਾਲਾ, ਉਹ ਜੇਲ੍ਹ ਦੇ ਵਿੱਚ ਹੈ। ਵਾਟਰ ਕੈਨਨ ਦੇ ਨਾਲ ਮਸ਼ਹੂਰ ਹੋਇਆ। ਜਦੋਂ ਆਪਾਂ ਅੰਦੋਲਨ ਤੇ ਦਿੱਲੀ ਚੱਲੇ ਸੀ ਤਾਂ ਜਿਹਨੇ ਵਾਟਰ ਕੈਨਨ ਦਾ ਮੂੰਹ ਬੰਦ ਕੀਤਾ ਸੀ, ਮੂੰਹ ਮੋੜਿਆ ਸੀ, ਉਹ ਨਵਦੀਪ ਹਰਿਆਣਾ। ਹੁਣ ਪੰਜਾਬੀਓ, ਉਹਨੂੰ ਤੁਹਾਡੇ ਸਾਥ ਦੀ ਲੋੜ ਹੈ। ਆਪਾਂ ਸਾਰਿਆਂ ਨੇ ਵੱਡੇ ਇਕੱਠ ਦੇ ਰੂਪ ਵਿੱਚ, ਵੱਡੇ ਇਕੱਠ ਲੈ ਕੇ, ਗੱਡੀਆਂ, ਕਾਰਾਂ, ਜੋ ਵੀ ਟਰੈਕਟਰ ਟਰਾਲੀ ਜਿਹੜੇ ਨੇੜਲੇ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਆਪਾਂ ਅੰਬਾਲੇ ਪਹੁੰਚਣਾ ਹੈ ਸਤਾਰਾਂ ਤਰੀਕ ਦਿਨ ਬੁੱਧਵਾਰ। ਤੇ ਉਮੀਦ ਹੈ ਤੁਸੀਂ ਸਾਰੇ ਵੱਧ ਤੋਂ ਵੱਧ ਪਹੁੰਚੋਗੇ। ਸਾਰੇ ਪੰਜਾਬ ਦੇ ਵੱਡੇ ਸਮਾਜ ਸੇਵੀ, ਕੁਝ ਵੱਡੇ ਗਾਇਕ, ਇਨਸਾਫ ਪਸੰਦ ਲੋਕ, ਕਿਸਾਨ ਮਜ਼ਦੂਰ ਜਥੇਬੰਦੀਆਂ, ਇਹ ਸਾਰੀਆਂ ਉੱਥੇ ਜਿਹੜੇ ਇਹ ਪਹੁੰਚ ਰਹੇ ਨੇ। ਕਮਲ ਕੰਡਾ ਕਮਲ, ਓਕੇ ਜੀ, ਠੀਕ ਹੈ ਜੀ। ਜਸਪਾਲ ਸਿੰਘ ਹੁੰਦਲ, ਓਕੇ ਹੈ। ਤੇ ਤੁਸੀਂ ਸਾਰਿਆਂ ਨੇ ਵੱਡੇ ਇਕੱਠ ਲੈ ਕੇ, ਵੱਡੇ ਇਕੱਠ ਦੇ ਰੂਪ ਦੇ ਵਿੱਚ ਨਵਦੀਪ ਹਰਿਆਣਾ ਦੇ ਹੱਕ ਦੇ ਵਿੱਚ ਅੰਬਾਲਾ ਸੱਤ ਤਰੀਕ ਨੂੰ ਪਹੁੰਚਣਾ ਹੈ। ਪੰਜਾਬੀਓ ਦੇਖੋ, ਇਹ ਸਰਕਾਰ ਦੀ ਧੱਕੇਸ਼ਾਹੀ ਹੈ। ਜੇ ਅਸੀਂ ਹੁਣ ਨਾ ਬੋਲੇ, ਹੁਣ ਨਾ ਉੱਠੇ, ਤਾਂ ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਤੁਹਾਡੇ ਮਗਰ ਕਿਸੇ ਨੇ ਨਹੀਂ ਤੁਰਨਾ। ਕੀ ਕਰ ਲਓਗੇ ਤੁਸੀਂ? ਤੁਹਾਨੂੰ ਘਰਾਂ 'ਚ ਆ ਕੇ ਇਹ ਕੁੱਟਣਗੇ। ਇੰਨਾ ਧੱਕਾ ਜਾਇਜ਼ ਨਹੀਂ ਹੁੰਦਾ। ਜਿਵੇਂ ਉਹਦੇ ਉਹਦੇ ਬਾਪੂ ਦੱਸ ਰਿਹਾ ਸੀ, ਉਹਦੀ ਮਾਤਾ ਦੱਸ ਰਹੀ ਸੀ, ਥਰਡ ਡਿਗਰੀ ਟੌਰਚਰ ਵੀ ਕੀਤਾ ਗਿਆ ਨਵਦੀਪ ਨੂੰ। ਕਸੂਰ ਕੀ ਹੈ ਯਾਰ ਉਹਦਾ? ਉਹ ਸੱਚ ਬੋਲਦਾ, ਸਹੀ ਵਾਸਤੇ ਬੋਲਦਾ, ਹੱਕ ਅਤੇ ਸੱਚ ਦੀ ਗੱਲ ਕਰਦਾ। ਪਹਿਲਾਂ ਅਸੀਂ ਕਿੰਨੇ ਮੁੰਡੇ ਗਵਾਲੇ ਆ, ਬਾਈ ਦੀਪ ਤੋਂ ਲੈ ਕੇ ਕਿੰਨੇ ਬੰਦੇ ਅਸੀਂ ਗਵਾਲੇ ਆ ਯਾਰ, ਜਿਹੜੇ ਬੋਲਦੇ, ਜਿਹੜੇ ਗੱਲ ਕਰਦੇ ਨੇ। ਇਸ ਲਈ ਆਓ ਸਤਾਰਾਂ ਤਰੀਕ ਦਿਨ ਬੁੱਧਵਾਰ ਵੱਡੇ ਇਕੱਠ ਦੇ ਰੂਪ ਦੇ ਵਿੱਚ ਆਪਾਂ ਅੰਬਾਲੇ ਪਹੁੰਚੀਏ, ਡੀਸੀ ਦਫ਼ਤਰ ਪਹੁੰਚੀਏ। ਉੱਥੇ ਸਾਰਿਆਂ ਨੂੰ ਸਤਾਰਾਂ ਹੀ ਬੋਲੀਏ ਵੀਰੇ, ਸਤਾਰਾਂ ਹੀ, ਸਤਾਰਾਂ ਤਰੀਕ ਬੋਲੀ ਵੀਰੇ, ਦਿਨ ਬੁੱਧਵਾਰ। ਸੋਹੀ ਸਾਹਿਬ, ਅੱਛਾ, ਹੋ ਸਕਦਾ ਗਲਤ ਬੋਲ ਗਿਆ ਮੈਂ। ਤੇ ਜਿਹੜੇ ਸਾਡੇ ਜਗਰਾਉਂ ਲੁਧਿਆਣੇ ਦੇ ਨੇ, ਮੋਗਾ ਹੋਰ, ਤੁਸੀਂ ਤੁਰ ਚੱਲਣਾ ਹੈ ਤਾਂ ਮੇਰੇ ਨਾਲ ਸੰਪਰਕ ਕਰ ਲਿਓ, ਹਨਾ। ਤੇ ਆਪਾਂ ਸਾਰਿਆਂ ਨੇ ਵੱਡੇ ਇਕੱਠ ਲੈ ਕੇ, ਦੇਖੋ ਗੱਲ ਕੀ ਹੁੰਦੀ ਆ, ਜਦੋਂ ਕਿਸੇ ਵੀ ਇਨਸਾਨ ਦੇ ਨਾਲ ਧੱਕਾ ਹੁੰਦਾ ਤੇ ਗਲਤ ਉਹਨੂੰ ਟੌਰਚਰ ਕੀਤਾ ਜਾਂਦਾ ਹੈ, ਗਲਤ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ, ਥਾਣੇ ਰੱਖਿਆ ਜਾਂਦਾ, ਕਚਹਿਰੀਆਂ ਦੇ ਵਿੱਚ ਉਹਦੇ ਨਾਲ ਖੱਜਲ ਖੁਆਰੀ ਹੁੰਦੀ ਹੈ, ਤਾਂ ਫਿਰ ਦੁੱਖ ਲੱਗਦਾ। ਇਸ ਲਈ ਅੱਜ ਸਭ ਤੋਂ ਜ਼ਰੂਰੀ ਹੈ ਕਿ ਉਹ ਨਵਦੀਪ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਜੇਲ੍ਹ 'ਚ ਡੱਕਿਆ ਹੋਇਆ, ਬੰਦ ਪਿਆ ਹੈ, ਤੇ ਹੁਣ ਤਾਂ ਬਹੁਤ ਸਮਾਂ ਹੋ ਗਿਆ ਉਹਦੀ ਰਿਹਾਈ ਨਹੀਂ ਹੋ ਰਹੀ। ਹੁਣ ਕੁਝ ਇਨਸਾਫ ਪਸੰਦ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਇਹਨਾਂ ਤੋਂ ਇਲਾਵਾ ਇਨਸਾਫ ਪਸੰਦ ਲੋਕ ਉਹ ਮੂਹਰੇ ਆਏ ਨੇ ਤੇ ਸਤਾਰਾਂ ਤਰੀਕ ਨੂੰ ਉਹਦੇ ਬਾਪੂ ਜੀ ਵੀ ਉੱਥੇ ਪਹੁੰਚਣਗੇ, ਸਾਰਾ ਪਰਿਵਾਰ ਉੱਥੇ ਹੈ, ਹੋਰ ਮੁੰਡੇ ਦੋ ਚਾਰ ਗਾਇਕ ਉਹ ਪਹੁੰਚਣਗੇ, ਆਪਣੇ ਪੰਜਾਬ ਵਾਲੇ ਸਾਰੇ ਜਾ ਰਹੇ ਆ। ਸੋ ਤੁਸੀਂ ਵੀ ਬਾਈ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਆਪਾਂ ਸਾਰਿਆਂ ਨੇ ਅੰਬਾਲੇ ਪਹੁੰਚਣਾ ਸਤਾਰਾਂ ਤਰੀਕ ਨੂੰ।
ਤੁਸੀਂ ਇਹ ਸੁਨੇਹਾ ਮੇਰਾ ਅੱਗੇ ਤੱਕ ਵੀ ਸਾਂਝਾ ਕਰ ਦਿਓ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਆਪਾਂ ਸਤਾਰਾਂ ਤਰੀਕ ਹੈ, ਹਾਂਜੀ, ਦਿਨ ਬੁੱਧਵਾਰ ਹੈ। ਤੇ ਬਾਕੀ ਇਹ ਪੇਜਾਂ ਪੂਜਾਂ ਦੀਆਂ ਰੀਚ ਤੁਹਾਨੂੰ ਪਤਾ ਹੀ ਹੈ ਜੀ, ਦੋ ਲੱਖ ਬੰਦਾ ਹੋਵੇ ਤੇ ਛੇ ਸੱਤ ਬੰਦੇ ਲਾਈਵ ਦੇਖ ਰਹੇ ਆ। ਚਲੋ ਕੋਈ ਨਹੀਂ, ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਮਾਲਕ ਕਿਰਪਾ ਕਰੂ। ਨਵਦੀਪ ਜਲਬੇੜਾ ਉਹਦੇ ਹੱਕ ਦੇ ਵਿੱਚ ਆਪਾਂ ਵੱਡਾ ਇਕੱਠ ਕਰ ਸਕੀਏ ਅਤੇ ਉਸ ਮੁੰਡੇ ਨੂੰ ਜਿਹੜਾ ਬਾਹਰ ਲਿਆ ਸਕੀਏ। ਸੋਈ ਸਾਹਿਬ ਕਹਿੰਦੇ ਪੰਜਾਬ ਪੰਜਾਬੀ ਦੀ ਗੱਲ ਕਰਨ ਵਾਲੇ ਨਵਦੀਪ ਸਿੰਘ ਜਲਬੇੜਾ ਦੀ ਰਿਹਾਈ ਲਈ ਵੱਡੀ ਗਿਣਤੀ ਸਤਾਰਾਂ ਜੁਲਾਈ ਨੂੰ ਅੰਬਾਲਾ ਐਸਪੀ ਦਫ਼ਤਰ। ਜੀ ਬਿਲਕੁਲ, ਤੇ ਤੁਸੀਂ ਸਾਰਿਆਂ ਨੇ ਹਨਾ ਰੋਕਣ ਦਾ ਯਤਨ ਕਰਨਗੇ, ਹੋਰ ਬਹੁਤ ਕੁਛ ਹੱਥ ਕੰਡੇ ਅਪਣਾਉਂਦੀ ਹੁੰਦੀ ਹੈ ਸਰਕਾਰ, ਕਰਨਾ ਹੀ ਹੁੰਦਾ ਇਹਨਾਂ ਨੇ। ਤੇ ਅੱਜ ਮੈਂ ਪੇਜ ਪੂਜੇ ਮਾਰਤੇ ਜੇ ਉਹਦੀ ਗੱਲ ਕਰਦੇ ਹਾਂ ਤੇ ਵੀ ਤਾਂ ਜੋ ਵੱਧ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ, ਇਸ ਲਈ ਆਪਾਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਨਵਦੀਪ ਦੇ ਹੱਕ 'ਚ ਪਹੁੰਚੀਏ, ਕਿਉਂਕਿ ਜੇ ਅੱਜ ਉਹਦੇ ਨਾਲ ਧੱਕਾ ਹੋਇਆ ਪੰਜਾਬੀ, ਉਹ ਕੱਲ੍ਹ ਨੂੰ ਤੁਹਾਡੇ ਨਾਲ ਹੋ ਜਾਊਗਾ। ਪਹਿਲਾਂ ਮੁੰਡਾ ਜਿਹੜਾ ਸੀ ਆਪਣਾ ਫਾਜ਼ਿਲਕਾ ਵਾਲਾ ਹਨਾ, ਤੇ ਉਹਦੇ ਨਾਲ ਦੇਖ ਲਓ ਤੁਸੀਂ ਵਿਚਾਰੇ ਨਾਲ, ਚਲੋ ਉਹਨੂੰ ਵੀ ਜਿਹੜੇ ਕੁਝ ਲੋਕ ਇਕੱਠੇ ਹੋ ਗਏ ਤਾਂ ਉਹਦੀ ਬਚਤ ਰਹਿ ਗਈ। ਉਸ ਤੋਂ ਪਹਿਲਾਂ ਭਾਨੇ ਨਾਲ ਹੋਇਆ ਸੀ, ਲੱਖੇ ਨਾਲ ਹੋਇਆ ਸੀ, ਦੀਪ ਦਾ ਵਿਚਾਰਾ ਇਸ ਦੁਨੀਆ ਤੇ ਨਹੀਂ ਰਿਹਾ, ਹੋਰ ਜਿੰਨੇ ਵੀ ਬੰਦੇ ਹਰੇਕ ਦੇ ਨਾਲ ਕਿਸੇ ਨਾਲ ਵੀ ਹੋ ਸਕਦਾ। ਸੋ ਇਸ ਲਈ ਵਿਸ਼ਵਦੀਪ ਫਾਜ਼ਿਲਕਾ ਵਾਲਾ ਜਿਹੜਾ ਕੰਮ ਸੀ, ਚਲੋ ਉਹ ਵੀ ਤੁਸੀਂ ਇਕੱਠੇ ਹੋ ਕੇ ਬਚਾ ਲਿਆ, ਉਹਨੂੰ ਆ ਗਿਆ ਉਹ। ਇਦਾਂ ਹੀ ਨਵਦੀਪ ਦੀ ਰਿਹਾਈ ਦੇ ਲਈ ਆਪਾਂ ਨੂੰ ਬਾਈ ਇਕੱਠੇ ਹੋਣਾ ਪੈਣਾ। ਮੇਰੀ ਸਿਹਤ ਥੋੜ੍ਹੀ ਜਿਹੀ ਨਸਾਜ਼ ਆਵਾਜ਼ ਦੀ ਦਿੱਕਤ ਹੈ, ਪਰ ਫਿਰ ਵੀ ਮੇਰਾ ਸੀਗਾ ਵੀ ਅੱਜ ਐਤਵਾਰ ਹੈ ਤੇ ਐਤਵਾਰ ਨੂੰ Video ਤੁਰ ਪਊਗੀ, ਪਰ ਨਹੀਂ ਹਨਾ, ਰੀਚਾਂ ਰੂਚਾਂ ਜਿਹੀਆਂ ਖਤਮ ਕਰਤੀਆਂ। ਚਲੋ ਮੈਂ ਪੋਸਟ ਵੀ ਪਾਉਂਗਾ ਉਹਦੇ ਹੱਕ ਦੇ ਵਿੱਚ। ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਪ੍ਰਚਾਰ ਕਰੀਏ, ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਬੋਲੀਏ ਜਿੰਨਾ ਅਸੀਂ ਬੋਲ ਸਕਦੇ, ਵੱਧ ਤੋਂ ਵੱਧ ਪੋਸਟਾਂ ਪਾਈਏ, ਵੀਡੀਓਜ਼ ਪਾਈਏ ਵੀ ਭਾਈ ਨਵਦੀਪ ਜਲਬੇੜੇ ਦੀ ਰਿਹਾਈ ਦੇ ਲਈ ਸਤਾਰਾਂ ਤਰੀਕ ਨੂੰ ਆਪਾਂ ਅੰਬਾਲੇ ਪਹੁੰਚਣਾ ਹੈ ਸਾਰਾ। ਜਿਵੇਂ ਅੱਗੋਂ ਸੁਨੇਹੇ ਹੋਣਗੇ ਜਥੇਬੰਦੀਆਂ ਜਾਂ ਹੋਰ ਜਿਹੜੇ ਮੋਹਤਬਾਰ ਆਗੂ ਨੇ ਉਹ ਸਾਰੇ ਲਾ ਦੇਣਗੇ, ਸੁਨੇਹੇ ਲੱਗ ਜਾਣਗੇ ਤੇ ਉੱਥੇ ਜਿੱਦਾਂ ਵੀ ਹੋਊਗਾ, ਜਿਵੇਂ ਵੀ ਹੋਊਗਾ, ਜੋ ਪ੍ਰੋਗਰਾਮ ਲਿਖਿਆ ਹੋਊਗਾ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਦਿੱਤੀ ਜਾਊਗੀ। ਪਹਿਲਾਂ ਆਪਣਾ ਫਰਜ਼ ਕੀ ਹੈ? ਸਭ ਤੋਂ ਪਹਿਲਾ ਫਰਜ਼ ਇਹ ਹੈ ਕਿ ਵੱਡੇ ਇਕੱਠ ਦੇ ਰੂਪ ਦੇ ਵਿੱਚ, ਵੱਡੇ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਅੰਬਾਲੇ ਪਹੁੰਚੀਏ। ਜਿੰਨੇ ਤੁਸੀਂ ਇਨਸਾਫ ਪਸੰਦ ਪੰਜਾਬ ਦੇ ਕਿਹੜੇ ਪਿੰਡ, ਹਰ ਇੱਕ ਪਿੰਡ ਤੋਂ ਜਿੰਨੇ ਮੁੰਡੇ ਵੱਧ ਤੋਂ ਵੱਧ ਚੱਲ ਸਕਦੇ ਹੋ ਉਹ ਨਾਲ ਚੱਲੋ। ਮਾਝਾ, ਮਾਲਵਾ, ਦੁਆਬਾ, ਸਾਰੇ ਸਾਰੇ ਕਿਸਾਨ ਆਗੂਆਂ ਨੂੰ ਬੇਨਤੀ ਹੈ ਜੀ, ਤੁਸੀਂ ਸਤਿਕਾਰਯੋਗ ਹੋ, ਮੂਹਰੇ ਹੋ ਕੇ ਨਵਦੀਪ ਦੇ ਜਿਹੜੀ ਰਿਹਾਈ ਦੀ ਮੰਗ ਉਹ ਚੁੱਕੋ। ਸਰਦਾਰ ਚੜੂਨੀ ਸਾਹਿਬ ਹੋ ਗਏ, ਹਰਿਆਣੇ ਦੇ ਨੇ ਉਹ। ਇਸ ਤੋਂ ਇਲਾਵਾ ਮੁੰਡਾ ਜਿਹੜੇ ਗਾਇਕ ਨੇ ਹੋਰ ਦੋ ਚਾਰ ਜਿਹੜੇ ਸਾਡੇ ਨਾਲ ਅੰਦੋਲਨ 'ਚ ਸੀਗੇ ਉਹ ਸਾਰੇ, ਅਤੇ ਸਾਰੇ ਪੱਤਰਕਾਰ ਵੀਰ, ਕਿਉਂਕਿ ਉਸ ਚੀਜ਼ ਨੂੰ ਵਾਇਰਲ ਤੁਸੀਂ ਕਰਨਾ ਹੁੰਦਾ। ਸੋ ਬਈ ਤੁਸੀਂ ਸਾਰੇ ਪਹੁੰਚੇ ਉੱਦਣ ਤੇ ਤੁਹਾਡਾ ਇੰਤਜ਼ਾਰ ਅਸੀਂ ਕਰਾਂਗੇ। ਆਓ ਨਵਦੀਪ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ, ਉਹਨੂੰ ਰਿਹਾ ਕਰਾ ਕੇ ਉਹਨੂੰ ਰਿਹਾ ਕਰਾ ਕੇ ਆਪਦੇ ਪਰਿਵਾਰ 'ਚ ਰੱਖੀਏ। ਦੇਖੋ, ਸਿੱਖੀ ਦੀ ਗੱਲ ਕਰਦਾ ਹੈ, ਪੰਜਾਬ ਦੀ ਗੱਲ ਕਰਦਾ ਹੈ, ਪੰਜਾਬੀਅਤ ਦੀ ਗੱਲ ਕਰਦਾ ਹੈ, ਹੱਕ ਦੀ ਗੱਲ ਕਰਦਾ ਹੈ, ਸੱਚ ਦੀ ਗੱਲ ਕਰਦਾ ਹੈ, ਸਹੀ ਨੂੰ ਸਹੀ ਕਹਿੰਦਾ ਹੈ, ਗਲਤ ਗਲਤ ਨੂੰ ਗਲਤ ਕਹਿੰਦਾ ਹੈ। ਇਹੋ ਜਿਹੇ ਲੋਕ ਜੇ ਅਸੀਂ ਉਹਨਾਂ ਦੇ ਨਾਂ ਨਾਲ ਖੜ ਸਕੇ ਤਾਂ ਫਿਰ ਸਾਡੇ ਇਨਸਾਨ ਹੋਣ ਦਾ ਮੈਂ ਸਮਝਦਾ ਵੀ ਸਾਡਾ ਕੋਈ ਮਹੱਤਵ ਨਹੀਂ ਰਹਿ ਜਾਂਦਾ।
ਠੀਕ ਹੈ, ਇਸ ਲਈ ਆਓ ਨਵਦੀਪ ਸਿੰਘ ਦੇ ਹੱਕ ਦੇ ਵਿੱਚ ਵੱਡਾ ਇਕੱਠ ਕਰੀਏ, ਸਤਾਰਾਂ ਨੂੰ ਅੰਬਾਲੇ ਪਹੁੰਚੀਏ। ਤੁਹਾਡਾ ਧੰਨਵਾਦ।